ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੀ ਧਰਤੀ ਤੇ 11 ਹਮਲੇ ਕੀਤੇ ਤੇ ਜਦੋਂ ਪੰਜਾਬ ਦੀ ਧਰਤੀ ਦੇ ਨਾਲ ਸਿੱਖਾਂ ਨੇ ਇਸ ਨੂੰ ਲੋਹੇ ਦੇ ਚਣੇ ਚਬਾਏ, ਸਿੱਖਾਂ ਦੇ ਨਾਲ ਇਸ ਦਾ ਵਾਹ ਪਿਆ, ਸਰਦਾਰ ਚੜ੍ਹਤ ਸਿੰਘ ਜੀ ਤੇ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਸਰਦਾਰ ਚੜ੍ਹਤ ਸਿੰਘ ਹੋਣਾਂ ਨੇ ਵੰਗਾਰਿਆ ਨਾ ਅਹਿਮਦ ਸ਼ਾਹ ਅਬਦਾਲੀ ਨੂੰ, ਤੇ ਇਸ ਨੇ ਕਿਹਾ ਕਿ ਸਿੱਖਾਂ ਦਾ ਮੈਂ ਸਾਹਮਣਾ ਨਹੀਂ ਕਰ ਸਕਦਾ, ਇਹ ਸਿੱਖਾਂ ਦੇ ਸਾਹਮਣੇ ਨਹੀਂ ਆਇਆ। ਤੇ ਇਸ ਨੇ ਨਵਾਬੀ ਦੀ ਪੇਸ਼ਕਸ਼ ਦਿੱਤੀ ਤੇ ਸਿੱਖਾਂ ਨੇ ਉਹ ਨਵਾਬੀ ਦਾ ਜਿਹੜਾ ਜਵਾਬ ਭੇਜਿਆ, ਇਹ ਉਸ ਜਵਾਬ ਨੂੰ ਸੁਣ ਕੇ ਤੇ ਸਿੱਖਾਂ ਦੀ ਰਹਿਤ ਬਹਿਤ ਨੂੰ, ਸਿੱਖਾਂ ਦੇ ਚੜ੍ਹਤ ਨੂੰ ਸੁਣ ਕੇ ਕਹਿੰਦੇ ਇੰਨਾ ਡਰ ਗਿਆ ਤੇ ਇਹ ਰਾਤੋਂ ਰਾਤ ਭੱਜਿਆ, ਦੁਬਾਰਾ ਪੰਜਾਬ ਦੀ, ਹਿੰਦੁਸਤਾਨ ਦੀ ਧਰਤੀ ਵੱਲ ਮੂੰਹ ਨਹੀਂ ਕੀਤਾ। ਤੇ ਉਹ ਜਿਹੜਾ ਜਵਾਬ ਸਰਦਾਰ ਸੋਹਣ ਸਿੰਘ ਜੀ ਸ਼ੀਤਲ ਨੇ ਸਤਰਾਂ ਕਵਿਤਾ ਦੇ ਰੂਪ ਦੇ ਵਿੱਚ ਲਿਖੀਆਂ, ਉਹਨਾਂ ਕਿਹਾ ਕਿ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਟੱਕਰਾਂਗੇ ਅਸੀਂ ਰਣ ਵਿੱਚ ਹੱਥ ਤੇਗ ਉਠਾ ਕੇ, ਲਿਖਾਂਗੇ ਫੈਸਲੇ ਰਤ ਨਾਲ ਗਲ ਬੰਨੇ ਲਾ ਕੇ। ਸ਼ਾਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ, ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ।